Sartar news channel देख रहे सभी दर्शकों का स्वागत है। धूरी में पढ़दा पंजाब सामाजिक पहल के तहत 5248 विद्यार्थियों की फीस जमा की गई। रायसीला ग्रुप और रोटरी क्लब ऑफ धूरी की ओर से प्रयास किए जा रहे हैं। यह चेक डॉक्टर गुरप्रीत और पत्नी भगवंत मान ने 32 सरकारी स्कूलों को दिया। रायसीला ग्रुप धूरी, रोटरी फाउंडेशन और रोटरी क्लब धूरी द्वारा संचालित संगठन पढ़ा पंजाब के तहत सभी बच्चों को सस्ती और गुणवत्तापूर्ण शिक्षा प्रदान करने के लिए 32 स्कूलों में कक्षा 9 से कक्षा 12 तक के सभी सरकारी स्कूलों में पढ़ने वाले छात्रों की पूरी फीस का भुगतान किया जाता है। प्रधानाचार्यों को चेक दिए गए। इस मौके पर धूरी के स्वेन बर्ड होटल में कार्यक्रम के तहत मुख्य मेहमान के तौर पर पहुंची भगवंत मान की पत्नी डॉक्टर गुरप्रीत कौर मान ने धूरी के 9वीं से 12वीं तक के 32 सरकारी स्कूलों के प्रिंसिपलों को डी फीस के चेक सौंपे। वर्ष 2022 और 23 के दौरान स्कूलों के बुनियादी ढांचे के निर्माण के तहत 87,40,000 रुपए खर्च किए गए। वर्ष 2023 और 24 में सरकारी स्कूलों में पढ़ने वाले कक्षा 9 से 12 तक के बच्चों पर 43,80,153 रुपए खर्च किए गए। रायसीला ग्रुप के चेयरमैन AR Sharma ने कहा कि आने वाले सालों में भी बाल दिवस पर इतना पैसा खर्च किया जाएगा। इस अवसर पर बोलते हुए डॉक्टर गुरप्रीत मान ने रायसीला ग्रुप और रोटरी क्लब की पहल की सराहना की और इस अवसर पर AR Sharma ने कहा कि रोटरी क्लब को सरकारी अस्पताल की मशीनों के पुनर्वास के लिए 18 लाख रुपए की राशि दी गई है। संगरूर से गुरविंदर सिंह की खास रिपोर्ट।
ਸ਼ਰਮਾ ਸਰ, ਅੱਜ ਪੜ੍ਹੋ ਪੰਜਾਬ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਕਹਿਣਾ ਚਾਹੋਗੇ?
ਪੜ੍ਹਦਾ ਪੰਜਾਬ ਦਾ ਜੋ ਪ੍ਰੋਗਰਾਮ ਹੈ, ਅਸੀਂ 2 ਸਾਲ ਪਹਿਲਾਂ ਸ਼ੁਰੂ ਕਰਿਆ ਸੀਗਾ। ਉਦੋਂ ਅਸੀਂ ਇਹ ਫੈਸਲਾ ਕਰਿਆ ਸੀ ਕਿ ਜਿਹੜਾ ਧੂਰੀ ਕੰਸਟੀਚੁਐਂਸੀ ਦੇ ਵਿੱਚ 31 ਸਕੂਲ ਐਸੇ ਨੇ ਜਿਸ ਦੇ ਵਿੱਚ 9ਵੀਂ ਤੋਂ ਲੈ ਕੇ 12ਵੀਂ ਤੱਕ ਬੱਚੇ ਪੜ੍ਹਦੇ ਨੇ। 8ਵੀਂ ਤੱਕ ਜੋ ਫੀਸ ਹੈ ਉਹ ਸਰਕਾਰ ਵੱਲੋਂ ਮਾਫ ਹੁੰਦੀ ਹੈ, ਲੇਕਿਨ 9ਵੀਂ ਤੋਂ ਲੈ ਕੇ 12ਵੀਂ ਤੱਕ ਫੀਸ ਲੱਗਦੀ ਹੈ। ਉਹ ਤਕਰੀਬਨ 5200 ਬੱਚਾ ਹੈ ਤੇ ਉਸ ਦੀ ਜੋ ਫੀਸ ਟੋਟਲ ਅਮਾਉਂਟ ਜੋ ਬਣਦਾ ਉਹ 35 ਤੋਂ ਲੈ ਕੇ 40 ਲੱਖ ਦੇ ਵਿੱਚ ਬਣਦਾ ਹੈ। ਸੋ ਅਸੀਂ ਫੈਸਲਾ ਕਰਿਆ ਕਿ ਇਹਨਾਂ ਸਾਰੇ ਸਕੂਲਾਂ ਨੂੰ ਅਸੀਂ ਅਡਾਪਟ ਕਰਿਆ ਕਿ ਇਹ ਬੱਚਿਆਂ ਨੂੰ ਇੱਕ ਪੈਸਾ ਵੀ ਫੀਸ ਨਾ ਦੇਣੀ ਪਵੇ, ਕਿ 12ਵੀਂ ਤੱਕ ਇਸ ਇਲਾਕੇ ਦੇ ਵਿੱਚ ਜਿਹੜੀ ਪੜ੍ਹਾਈ ਹੈ ਬਿਲਕੁਲ ਫ੍ਰੀ ਹੋਣੀ ਚਾਹੀਦੀ ਹੈ, ਜੋ ਕਿ ਨਾਰਮਲੀ 8ਵੀਂ ਤੱਕ ਹੁੰਦੀ ਹੈ। ਸੋ ਅਸੀਂ ਉਸ ਪ੍ਰੋਜੈਕਟ ਨੂੰ 2022 ਦੇ ਵਿੱਚ ਲਿਆ, ਉਸ ਤੋਂ ਬਾਅਦ 23 ਚ ਫੀਸਾਂ ਭਰੀਆਂ। ਇਸ ਵਾਰ ਫੇਰ ਅਸੀਂ 2024 ਦੇ ਵਿੱਚ ਰੋਟਰੀ ਇੰਟਰਨੈਸ਼ਨਲ ਨਾਲ ਕੋਲੈਬੋਰੇਟ ਕਰਕੇ ਇਹ ਪ੍ਰੋਜੈਕਟ ਟੇਕ ਅਪ ਕਰਿਆ ਤੇ ਅੱਜ ਉਹ ਫੀਸਾਂ ਦੇ ਜਿਹੜੇ ਚੈੱਕ ਦਿੱਤੇ ਗਏ ਨੇ। ਇਸ ਤੋਂ ਇਲਾਵਾ ਅਸੀਂ ਰੋਟਰੀ ਇੰਟਰਨੈਸ਼ਨਲ ਨਾਲ ਕੋਲੈਬੋਰੇਟ ਕਰਕੇ ਤਕਰੀਬਨ ਕੋਈ 20 ਲੱਖ ਦੇ ਆਸ-ਪਾਸ ਦੇ ਜੋ ਇਕਵਿਪਮੈਂਟ ਨੇ, ਮੈਡੀਕਲ ਇਕਵਿਪਮੈਂਟ, ਜਿਹਦੇ ਵਿੱਚ ਖਾਸ ਤੌਰ ਤੇ ਡੈਂਟਲ ਚੇਅਰਸ ਨੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਿੰਨੇ ਵੀ ਆਈ ਕੈਂਪ ਲੱਗਦੇ ਨੇ ਲੋੜਵੰਦ ਲੋਕਾਂ ਵਾਸਤੇ, ਉਹ ਆਈ ਸਰਜਰੀਆਂ ਹੋ ਜਾਂਦੀਆਂ ਨੇ, ਇੱਕ ਦਿਨ ਦਾ ਕੰਮ ਹੁੰਦਾ ਹੈ ਤੇ ਉਸ ਨੂੰ ਫ੍ਰੀ ਕਰਕੇ ਤੋਰ ਦਿੰਦੇ ਨੇ। ਲੇਕਿਨ ਅੱਜ ਤੱਕ ਕਿਸੇ ਦਾ ਵੀ ਇਸ ਗੱਲ ਕੰਨੀ ਧਿਆਨ ਨਹੀਂ ਗਿਆ ਕਿ ਬਜ਼ੁਰਗਾਂ ਨੂੰ ਜਿੱਥੇ ਅੱਖਾਂ ਦੀ ਲੋੜ ਆ, ਉੱਥੇ ਦੰਦਾਂ ਦੀ ਵੀ ਲੋੜ ਹੈ, ਕਿਉਂਕਿ ਦੰਦ ਟੁੱਟ ਜਾਂਦੇ ਨੇ ਤੇ ਦੰਦ ਨਵੇਂ ਨਹੀਂ ਲੱਗਦੇ ਔਰ ਇੱਕ ਸਿਟਿੰਗ 'ਚ ਦੰਦਾਂ ਦਾ ਕੰਮ ਨਹੀਂ ਹੋ ਸਕਦਾ ਕਿ ਇੱਕ ਕੈਂਪ ਲਾਓ ਤੇ ਦੰਦ ਦਾ ਕੰਮ ਹੋ ਗਿਆ। ਦੰਦ ਚੈੱਕ ਹੋ ਸਕਦੇ ਨੇ, ਲੇਕਿਨ ਜਿਹਦੀ ਕਿਸੇ ਦੀ ਆਰਸੀਟੀ ਹੋਣੀ ਹੈ, ਜਾੜ ਕੱਢਣੀ ਹੈ, ਨਵੀਂ ਲੱਗਣੀ ਹੈ, ਤਾਂ ਉਹਦੇ ਵਾਸਤੇ ਰੈਗੂਲਰ ਸੈਟਅਪ ਚਾਹੀਦਾ। ਤੋ ਸਾਡੇ ਸਿਵਲ ਹਸਪੀਟਲ ਦੇ ਵਿੱਚ ਉਹ ਇੰਤਜ਼ਾਮ ਹੈ ਨਹੀਂ ਸੀ, ਤਾਂ ਉਹਦੇ ਵਾਸਤੇ ਜੋ ਡਾਕਟਰ ਸਾਹਿਬ ਨਾਲ ਗੱਲ ਕਰਕੇ ਕਿ ਕੀ ਕੀ ਇਨਫਰਾਸਟ੍ਰਕਚਰ ਚਾਹੀਦਾ, ਉਹ ਸਪੈਸ਼ਲ ਡੈਂਟਲ ਚੇਅਰ ਹੁੰਦੀਆਂ ਨੇ ਜਿਹਦੇ 'ਚ ਸਾਰੇ ਇਕਵਿਪਮੈਂਟ ਲੱਗੇ ਹੁੰਦੇ ਨੇ, ਉਹ ਡੈਂਟਲ ਚੇਅਰ ਵਗੈਰਾ ਦਾ ਅਸੀਂ ਸਾਰਾ ਇੰਤਜ਼ਾਮ ਕਰਕੇ ਦਿੱਤਾ। ਤੇ ਹੁਣ ਉੱਥੇ ਹਰ ਕੋਈ ਬੰਦਾ, ਕਿਉਂਕਿ ਬਾਹਰ ਅਗਰ ਕੋਈ ਕੰਮ ਕਰਾਉਂਦਾ ਦੰਦਾਂ ਦਾ ਤਾਂ ਬਹੁਤ ਮਹਿੰਗਾ ਕੰਮ ਹੈ, ਤੁਸੀਂ ਸਾਰੇ ਜਾਣਦੇ ਹੋ, 3000, 3500, 4000, 5000, 6000 ਤੋਂ ਘੱਟ ਨਹੀਂ ਲੱਗਦਾ ਹੈਗਾ, ਆਮ ਆਦਮੀ ਅਫੋਰਡ ਨਹੀਂ ਕਰ ਸਕਦਾ। ਹੁਣ ਆਮ ਬੰਦਾ ਵੀ ਜਿਹੜਾ ਗਰੀਬ ਆਦਮੀ ਹੈ, ਲੋੜਵੰਦ ਲੋਕ ਹੈ, ਬਜ਼ੁਰਗ ਹੈ, ਜਿਹਦਾ ਕੋਈ ਦੰਦ ਜਾੜ ਦੀ ਪ੍ਰੋਬਲਮ ਹੈ, ਉਹ ਆਪਣਾ ਆਰਸੀਟੀ ਵੀ ਕਰਾ ਸਕਦਾ ਹੈ, ਨਵਾਂ ਦੰਦ ਵੀ ਲਵਾ ਸਕਦਾ ਹੈ। ਉੱਥੇ ਸਾਰੀ ਸਹੂਲਤ ਜੋ ਕਾਇਮ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜੋ ਤੀਸਰਾ ਪ੍ਰੋਜੈਕਟ ਅਸੀਂ ਰੋਟਰੀ ਇੰਟਰਨੈਸ਼ਨਲ ਨਾਲ ਕੋਲੈਬੋਰੇਟ ਕਰਕੇ ਕਰਿਆ, ਉਹ ਹੈ ਫਾਇਰ ਬ੍ਰਿਗੇਡ ਦਾ। ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰੀ ਫਸਲਾਂ ਪੱਕੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਹਨੇਰੀ ਚੱਲ ਪੈਂਦੀ ਹੈ, ਕਿਸੇ ਪਾਸੋਂ ਕੋਈ ਤਿਣਕਾ ਅੱਗ ਦਾ ਲੱਗ ਜਾਂਦਾ ਹੈ ਤੇ ਉਹ ਅੱਗ ਲੱਗਦੀ ਲੱਗਦੀ ਅੱਗੇ ਤੱਕ ਚਲੀ ਜਾਂਦੀ ਹੈ। ਜਿੰਨੀ ਦੂਰੋਂ ਅਗਰ ਫਾਇਰ ਬ੍ਰਿਗੇਡ ਆਉਂਦੇ ਨੇ, ਜਦ ਨੂੰ ਮਸਲਾ ਬਹੁਤ ਅੱਗੇ ਵੱਧ ਗਿਆ ਹੁੰਦਾ ਹੈ। ਤਾਂ ਅਸੀਂ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੀ ਇਸ ਗੱਲ ਦੀ ਬਚਤ ਕਰਨ ਵਾਸਤੇ ਕਿ ਅਗਰ ਕੋਈ ਖੁਦਾ ਨਾ ਖਾਸਤਾ ਇੰਸੀਡੈਂਟ ਹੁੰਦਾ ਹੈ ਕਿ ਮਿੰਟਾਂ ਦੇ ਵਿੱਚ ਉੱਥੇ ਫਾਇਰ ਬ੍ਰਿਗੇਡ ਪਹੁੰਚ ਜਾਏ, ਫੋਮ ਵਾਲਾ ਫਾਇਰ ਬ੍ਰਿਗੇਡ, ਪਾਣੀ ਵਾਲਾ ਨਹੀਂ, ਫੋਮ ਵਾਲਾ ਫਾਇਰ ਬ੍ਰਿਗੇਡ ਜਿਹੜਾ ਹੈਗਾ 27 ਲੱਖ ਦੀ ਲਾਗਤ ਨਾਲ ਜੋ ਹੈ ਉਹ ਲਿਆਂਦਾ ਹੈ, ਜਿਹੜਾ ਕਿ ਡੈਡੀਕੇਟ ਕਰਿਆ ਜਾਊਗਾ ਸੁਸਾਇਟੀ ਨੂੰ। ਪਿੰਡ ਵਾਲੇ ਉਸ ਦੀ ਆਪ ਦੇਖ ਰੇਖ ਕਰਨਗੇ। ਫਿਲਿੰਗ ਸਟੇਸ਼ਨ ਸਾਡੇ ਕੋਲ ਫੈਕਟਰੀ 'ਚ ਲੱਗਿਆ ਹੋਇਆ ਹੈ, ਅਗਰ ਕੋਈ ਲੋੜ ਪੈਂਦੀ ਹੈ ਤਾਂ ਉਸ ਦੀ ਵਰਤੋਂ ਫੌਰੀ ਕਰਕੇ ਉਸ ਨੂੰ ਅੱਗੇ ਅੱਗ ਨੂੰ ਫੈਲਣ ਤੋਂ ਬਚਾਇਆ ਜਾ ਸਕੇ।
ਸਰ, ਕਿੰਨੇ ਅਮਾਉਂਟ ਦੇ ਟੋਟਲ ਚੈੱਕ ਵੰਡੇ ਗਏ ਸੀ ਅੱਜ?
ਟੋਟਲ ਜੀ, ਇਹ ਜਿਹੜਾ ਟੋਟਲ ਤਿੰਨੇ ਪ੍ਰੋਜੈਕਟਾਂ ਦਾ ਜੋ ਖਰਚਾ ਹੈ ਉਹ 1 ਲੱਖ ਡਾਲਰ, ਯਾਨੀ ਕਿ ਤਕਰੀਬਨ 85 ਲੱਖ ਰੁਪਏ ਦੇ ਆਸ-ਪਾਸ ਦਾ ਜੇ ਪ੍ਰੋਜੈਕਟ ਜਿਹੜੇ ਅੱਜ ਕਰੇ ਗਏ।
जिसके गवर्नर, हमारा डिस्ट्रिक्ट 3090 है, उसके गवर्नर घनश्याम जी हैं जो आपके सामने बैठे हैं। और जो क्लबें होती हैं, जो उन क्लबों का प्रेसिडेंट होता है, जैसे मक्खनलाल जी रोटरी क्लब धूरी के मेंबर हैं, ये इस क्लब के इंचार्ज ये हैं। तो दोस्तों, रोटरी क्लब का मकसद क्या है? रोटरी क्लब दो कामों के लिए बनी हुई है। एक तो आपस में रिलेशन बढ़ाना, दूसरा, कम्युनिटी की, सोसाइटी की खिदमत करना, सेवा करना। जब मैं फेलोशिप की बात करता हूँ, रोटरी के रिलेशंस की बात करता हूँ, तो अगर आपको रोटरी क्लब धूरी का मेंबर, अगर आज उसको कोई किसी अपने बच्चे के लिए या किसी दोस्त के लिए अमेरिका में, कनाडा में, जर्मनी में कहीं पे परेशानी है, तो आपको भागदौड़ करने की जरूरत नहीं। यहाँ बैठ के ही वहाँ की क्लब में आप रोटरी क्लब को ढूंढ सकते हैं। जब उसको कनेक्ट करेंगे, वो आपको इस तरीके से काम करेगा कि आपके भाई से।